ਅੰਦਰੋਂ ਆਪਣੀਆਂ ਬੁਰਾਈਆਂ ਨੂੰ ਖਤਮ ਕਰਕੇ। ਬੁਰਾਈਆਂ ਕੀ ਨੇ ਜੀ? ਕਿਸੇ ਦੇ ਨਾਲ ਈਰਖਾ ਨਫ਼ਰਤ ਕਰਨਾ, ਕਿਸੇ ਦੇ ਪ੍ਰਤੀ ਮਾੜੀ ਸੋਚ ਰੱਖਣਾ, ਕਿਸੇ ਦੇ ਨਾਲ ਠੱਗੀ ਚੋਰੀ ਦੀ ਕੋਈ ਭਾਵਨਾ ਰੱਖਣਾ, ਕਿਸੇ ਦਾ ਕੁਝ ਵਿਗਾੜਨ ਦੀ ਭਾਵਨਾ ਰੱਖਣਾ, ਕਿਸੇ ਦੇ ਪ੍ਰਤੀ ਕੁਝ ਵੀ ਮਾੜਾ ਖਿਆਲ ਲਿਆਉਣਾ। ਕਹਿੰਦੇ ਉਹ ਇਨਸਾਨ ਆਪਣੇ ਆਪ ਦੇ ਅੰਦਰੋਂ ਇਸ ਤਰ੍ਹਾਂ ਦੀ ਹਰ ਇੱਕ ਬਿਰਤੀ ਦੀ ਗੱਲ ਖਤਮ ਕਰ ਲੈਂਦਾ ਹੈ। ਤੇ ਜਦੋਂ ਉਹ ਖਤਮ ਕਰ ਲੈਂਦਾ ਏ ਤਾਂ ਉਹ ਆਤਮਿਕ ਤੌਰ ਤੇ ਉਹਦਾ ਜਨਮ ਹੋ ਜਾਂਦਾ ਏ ਗੁਰੂ ਦੇ ਘਰ ਦੇ ਵਿੱਚ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਪੜ੍ਹਦੇ ਹਾਂ ਨਾ ਜੀ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਜਦੋਂ ਸ਼ਬਦ ਦੇ ਦੁਆਰਾ ਅਸੀਂ ਆਪਣੀਆਂ ਬੁਰਾਈਆਂ ਨੂੰ ਅੰਦਰੋਂ ਮਾਰ ਲੈਂਦੇ ਹਾਂ, ਖਤਮ ਕਰ ਲੈਂਦੇ ਹਾਂ, ਤਾਂ ਸਾਡਾ ਜਿਹੜਾ ਮਾੜਾ ਜਨਮ ਹੈ ਅੰਦਰੋਂ, ਮਾੜਾ ਜਿਉਣ ਦਾ ਢੰਗ ਹੈ, ਉਹ ਖਤਮ ਹੋ ਜਾਂਦਾ ਹੈ। ਇਸੇ ਨੂੰ ਹੀ ਬਾਬਾ ਕਬੀਰ ਜੀ ਕਹਿੰਦੇ ਨੇ ਨਾ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਭਿ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਮਰ ਤੇ ਸਾਰਾ ਹੀ ਜੱਗ ਰਿਹਾ ਏ, ਉਹ ਤੇ ਫਿਰ ਚਲੇ ਹੀ ਜਾਣਾ ਏ ਸਭ ਨੇ, ਪੂਰਾ ਜਗਤ ਮਰਦਾ ਜਾ ਰਿਹਾ ਏ। ਪਰ ਬਾਬਾ ਜੀ ਕਹਿੰਦੇ ਮਰਨ ਦਾ ਢੰਗ ਥੋੜਾ ਕਿਸੇ ਨੂੰ ਪਤਾ ਏ। ਕਿੰਨੇ ਲੋਕ ਦੁਨੀਆ ਤੇ ਆਏ, ਕਿੰਨੇ ਸੰਸਾਰ ਤੇ ਕਰੋੜਾਂ ਅਰਬਾਂ ਖਰਬਾਂ ਲੋਕ ਆ ਕੇ ਸੰਸਾਰ ਤੋਂ ਚਲੇ ਗਏ ਨੇ ਸਰੀਰਕ ਰੂਪ ਦੇ ਵਿੱਚ, ਪਰ ਕਹਿੰਦੇ ਮਰਦਾ ਮਰਤਾ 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 ਜੱਗ ਮੁਆ, ਮਰਦਾ ਹੀ ਜਾ ਰਿਹਾ ਏ। ਕਿੰਨੇ ਹੀ ਮਰਦੇ ਪਏ ਨੇ ਪੂਰੇ ਵਰਲਡ ਦੇ ਵਿੱਚ। ਰੋਜ਼ਾਨਾ ਦੀ ਜੋ ਰੇਸ਼ੋ ਹੈ, ਪਰਸੈਂਟੇਜ ਹੈ ਜਿਹੜੀ, ਕਹਿੰਦੇ ਨੇ ਪੂਰੇ ਵਰਲਡ ਦੇ ਵਿੱਚ ਰੋਜ਼ਾਨਾ ਡੇਲੀ ਡੇਢ ਕੁ ਲੱਖ ਤੋਂ ਉੱਪਰ ਲੋਕ ਮਰ ਜਾਂਦੇ ਨੇ। ਰੋਜ਼ਾਨਾ ਦੀ ਇਹ ਰੇਸ਼ੋ ਹੈ, ਜਿੰਨੇ ਲੋਕ ਰੋਜ਼ਾਨਾ ਮਰਦੇ ਨੇ। ਮਰ ਹੀ ਰਹੇ ਨੇ ਕਿੰਨੇ ਕਿੰਨੇ ਹੀ ਲੋਕ ਜਾ ਰਹੇ ਨੇ। ਉਹਨਾਂ ਵਿੱਚ ਆਪਾਂ ਵੀ ਇੱਕ ਦਿਨ ਜਾਣਾ ਏ, ਸਾਰਿਆਂ ਦੇ ਵਿੱਚ ਆਪਾਂ ਆਉਂਦੇ ਹਾਂ। ਪਰ ਕਹਿੰਦੇ ਜਾ ਹੀ ਰਹੇ ਨੇ, ਪਰ ਮਰਨ ਦਾ ਢੰਗ ਕਿਸੇ ਨੂੰ ਨਹੀਂ ਪਤਾ, ਮਰਨ ਦਾ ਤਰੀਕਾ ਕਿਸੇ ਨੂੰ ਨਹੀਂ ਪਤਾ। ਇੱਕ ਪੰਕਤੀ ਹੋਰ ਜੋੜ ਲਿਓ, ਕਬੀਰ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਕਬੀਰ ਪਤਾ ਵੀ ਨਹੀਂ ਇਸ ਗੱਲ ਦਾ ਕਿ ਕਿਵੇਂ ਮਰਾਂਗੇ, ਕਿਵੇਂ ਜਾਵਾਂਗੇ, ਕਿਸ ਢੰਗ ਨਾਲ ਮੌਤ ਆਉਣੀ ਹੈ। ਹਾਂ, ਕਹਿੰਦੇ ਥੋੜਾ ਜਿਹਾ ਸੁਖਾਲਾ ਹੋ ਸਕਦਾ ਏ, ਥੋੜਾ ਸੌਖੇ ਢੰਗ ਨਾਲ ਮਰ ਸਕਦੇ ਹਾਂ ਜੇ ਸਤਿਗੁਰੂ ਦੇ ਨਾਲ ਜੁੜੇ ਹੋਵਾਂਗੇ, ਰੱਬ ਦੇ ਨਾਲ ਜੁੜੇ ਹੋਵਾਂਗੇ, ਸੌਖਾ ਮਰ ਸਕਦੇ ਹਾਂ। ਇੱਥੇ ਭੁਲੇਖਾ ਨਾ ਜੀ ਖਾਇਓ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਤੇ ਤੱਤੀ ਤਵੀ ਤੇ ਬਿਠਾ ਦਿੱਤਾ, ਉਹ ਤੇ ਔਖੇ ਗਏ ਨੇ ਸੰਸਾਰ ਤੋਂ। ਨਾ ਭਾਈ, ਬੜੇ ਸੌਖੇ ਗਏ ਨੇ।
ਭੁਲੇਖਾ ਨਾ ਖਾ ਜਾਇਓ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਤੇ ਔਖੇ ਗਏ ਨੇ, ਸੀਸ ਕਲਮ ਹੋਇਆ ਏ। ਨਾ ਭੁਲੇਖਾ ਨਾ ਖਾ ਜਾਇਓ ਕਿ ਸਾਹਿਬਜ਼ਾਦਿਆਂ ਨੂੰ ਤੇ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣ ਦਿੱਤਾ। ਨਾ, ਇਹ ਔਖਾ ਨਹੀਂ ਹੈ। ਆਪ ਜੇ ਗੁਰਬਾਣੀ ਦੀ ਡੂੰਘਾਈ ਨੂੰ ਕਦੇ ਧਿਆਨ ਦੇ ਨਾਲ ਵਾਚੋ ਨਾ ਜੀ, ਜੇ ਆਪ ਕਦੇ ਅਰਥਾਂ ਨੂੰ ਬੜੇ ਧਿਆਨ ਦੇ ਨਾਲ ਸਮਝਦੇ ਹੋ, ਜਾਣਦੇ ਹੋ, ਗੁਰਬਾਣੀ ਇੰਨੀ ਫਿਲਾਸਫੀ ਹੈ, ਇੰਨੀ ਡੀਪ ਹੈ, ਇੰਨੀ ਡੂੰਘੀ ਹੈ, ਆਪ ਸੁਣ ਕੇ ਸਮਝ ਕੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜ਼ਿੰਦਗੀ ਦੀਆਂ ਕੋਝੀਆਂ ਗੁੰਝਲਾਂ ਨੂੰ ਸਮਝ ਸਕਦੇ ਹੋ। ਦੁਬਾਰਾ ਰਿਪੀਟ ਕਰ ਦੇਵਾਂ, ਕਬੀਰ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਸੌਖਾ ਮਰਨਾ ਹੋ ਜਾਂਦਾ ਏ। ਔਖੇ ਮਰਦੇ ਨੇ ਉਹ ਲੋਕ ਜਿਹੜੇ ਰੱਬ ਦੇ ਨਾਲੋਂ ਟੁੱਟੇ ਹੋਏ ਨੇ। ਇਹ ਮਰਨਾ ਔਖਾ ਨਹੀਂ। ਸਿਕੰਦਰ ਬਾਦਸ਼ਾਹ ਦੀ ਘਟਨਾ ਆਪਨੇ ਕਿੰਨੇ ਵਾਰ ਸੁਣੀ ਹੈ। ਦੁਨੀਆ ਦਾ ਬਾਦਸ਼ਾਹ ਏ, ਵੈਦਾਂ ਹਕੀਮਾਂ ਨੂੰ ਬੁਲਾਉਂਦਾ ਏ, ਮੈਥੋਂ ਸੋਨਾ ਲੈ ਲਓ, ਚਾਂਦੀ ਲੈ ਲਓ, ਗਹਿਣੇ ਲੈ ਲਓ, ਮੈਂ ਰਿਆਸਤ ਆਪਦੇ ਨਾਮ ਕਰ ਦਿੰਨਾ, ਮੈਨੂੰ ਥੋੜੇ ਸਵਾਸ ਹੋਰ ਦੇ ਦਿਓ, ਮੈਂ ਥੋੜਾ ਹੋਰ ਜਿਉਣਾ ਚਾਹੁੰਦਾ। ਇਹ ਔਖਾ ਨਹੀਂ? ਕਿੰਨਾ ਮੁਸ਼ਕਲ ਹੋ ਰਿਹਾ ਉਹਦੇ ਲਈ ਮਰਨਾ। ਮਰਨਾ ਨਹੀਂ ਚਾਹੁੰਦਾ। ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਸਾਹਮਣੇ ਆਫਰ ਹੈ, ਆਪ ਜੀ ਇਸਲਾਮ ਕਬੂਲ ਕਰ ਲਓ, ਕਰਾਮਾਤ ਦਿਖਾ ਦਿਓ, ਈਨ ਮੰਨ ਲਓ, ਜਿੱਥੇ ਕਹੋਗੇ ਉੱਥੇ ਚਲੇ ਜਾਓ, ਜਿਉਂ ਸਕਦੇ ਹੋ ਆਪ। ਪਰ ਗੁਰੂ ਪਾਤਸ਼ਾਹ ਕਹਿੰਦੇ ਨਾ, ਮਰਨਾ ਕਬੂਲ ਹੈ। ਤੇ ਮਰਨਾ ਕਿੰਨਾ ਸੌਖਾ ਹੋ ਗਿਆ ਨਾ ਸੱਚ ਦੇ ਨਾਲ ਜੁੜ ਕੇ। ਪਰ ਜਿਹੜੇ ਰੱਬ ਨਾਲੋਂ ਟੁੱਟੇ ਹੋਏ ਨੇ ਉਹ ਜਿਉਂਦੇ ਵੀ ਤੜਫਦੇ ਨੇ। ਜੈ ਤਨ ਬਾਣੀ ਵਿਸਰ ਜਾਏ, ਜਿਉਂਦੇ ਵੀ ਤੜਫਦੇ ਰਹਿੰਦੇ ਨੇ, ਮਰਨ ਤੱਕ ਹੀ ਤੜਫਦੇ ਰਹਿੰਦੇ ਨੇ। ਜਿਵੇਂ ਸਿਕੰਦਰ ਬਾਦਸ਼ਾਹ ਦੁਨੀਆ ਦਾ ਹੋ ਕੇ ਵੀ ਤੜਫਦਾ ਹੀ ਗਿਆ ਏ। ਪਤਾ ਹੈ ਕਿ ਹੁਣ ਮੇਰੇ ਖਾਲੀ ਹੱਥ ਨੇ, ਕੁਝ ਨਹੀਂ ਜਾਣਾ ਨਾਲ। ਕਿੰਨਾ ਉਦਮ ਕੀਤਾ, ਕਿੰਨੇ ਲੜਾਈ ਝਗੜੇ ਕੀਤੇ, ਕਿੰਨਾ ਫਸਾਦ ਦੁਨੀਆ ਦੇ ਵਿੱਚ ਪਾਇਆ, ਕਿੰਨੀਆਂ ਜਾਨਾਂ ਲੈ ਲਈਆਂ, ਜਾਣਾ ਫਿਰ ਉਹੀ ਖਾਲੀ ਹੱਥ ਹੀ ਪਿਆ। ਤੇ ਬੰਦਾ ਹਰ ਹਰ ਕੋਈ ਇਸੇ ਇਸ ਤਰ੍ਹਾਂ ਹੀ ਕਰਦਾ ਏ। ਬੰਦਾ ਪਤਾ ਨਹੀਂ ਕੀ ਜੋੜਨ ਕਮਾਉਣ ਦੇ ਵਿੱਚ ਲੱਗਿਆ ਏ, ਠੱਗੀਆਂ ਬੇਈਮਾਨੀਆਂ ਕਰਦਾ ਏ। ਇਹ ਕਰਦਾ ਏ ਜੀ ਸੱਚਮੁੱਚ। ਆਪਾਂ ਰੋਜ਼ਾਨਾ ਪੜ੍ਹਦੇ ਆ ਨਾ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਹਰਾਮ ਖੋਰ ਝੂਠੇ ਲੁਟੇਰੇ ਮਨੁੱਖ ਹੈਗੇ ਨੇ, ਇਹ ਸੱਚ ਹੈ। ਬਾਬਾ ਕਬੀਰ ਜੀ ਨੇ ਕਿੰਨਾ ਪਿਆਰਾ ਕਿਹਾ ਏ, ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਕਹਿੰਦੇ ਭਾਈ ਠੱਗ ਲੋਕ ਹੈਗੇ ਨੇ ਸੰਸਾਰ ਦੇ ਵਿੱਚ, ਇਹ ਮਤਾ ਭੁਲੇਖੇ ਦੇ ਵਿੱਚ ਰਹਿਓ ਸਾਰੇ ਚੰਗੇ ਹੁੰਦੇ ਨੇ। ਠੱਗ ਲੋਕ ਵੀ ਹੁੰਦੇ ਨੇ, ਠੱਗਦੇ ਨੇ ਦੁਨੀਆ ਨੂੰ, ਬੇਈਮਾਨੀਆਂ ਕਰਦੇ ਨੇ ਧਨ ਮਾਇਆ ਦੇ ਲਈ। ਵਾਪਸ ਆ ਜਾਵਾਂ ਉਸੇ ਗੱਲ ਤੇ, ਜਿਨ੍ਹਾਂ ਨੂੰ ਪਾਤਸ਼ਾਹ ਕਹਿੰਦੇ ਸਮਝ ਆ ਜਾਏਗਾ ਨਾ, ਕਬੀਰ ਮਰਤਾ ਮਰਤਾ ਜਗ ਮੁਆ, ਕਿ ਮਨਾ ਜਾਣਾ ਤੇ ਹੈ ਇੱਕ ਦਿਨ ਇਸ ਸੰਸਾਰ ਤੋਂ। ਕਬੀਰ ਇਹ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਪਰ ਜੇ ਨਾਮ ਦੇ ਨਾਲ ਜੁੜ ਜਾਈਏ ਤਾਂ ਫਿਰ ਮਰਨਾ ਬੜਾ ਭਲਾ ਹੋਵੇਗਾ, ਸੌਖਾ ਹੋਵੇਗਾ। ਇੱਕ ਹੋਰ ਸਾਖੀ ਨਾਲ ਬੋਲ ਦੇਵਾਂ। ਪ੍ਰੋਫੈਸਰ ਸਾਹਿਬ ਸਿੰਘ ਦਾ ਨਾਮ ਆਪ ਸਭ ਨੇ ਸੁਣਿਆ ਹੋਵੇਗਾ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥਾਂ ਦਾ ਉਹਨਾਂ ਨੇ ਟੀਕਾ ਕੀਤਾ ਹੈ, ਅਰਥ ਕੀਤੇ ਨੇ। ਉਹਨਾਂ ਨੂੰ ਇੱਕ ਬਿਮਾਰੀ ਲੱਗੀ ਹੋਈ ਸੀ। ਕਿੰਨਾ ਮਹਾਨ ਕਾਰਜ ਕਰਕੇ ਗਏ ਨੇ ਸਾਡੇ ਲਈ। ਸਾਰੇ ਹੀ ਜੇ ਸਿਰਮੌਰ ਅਰਥ ਕਰਨ ਵਾਲਿਆਂ ਚੋਂ ਕਿਸੇ ਨੂੰ ਸਿਰਮੌਰ ਮੰਨਿਆ ਗਿਆ ਹੈ ਤਾਂ ਉਹ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ, ਜਦੋਂ ਬਾਅਦ ਵਿੱਚ ਪਾਕਿਸਤਾਨ ਤੋਂ ਇੱਧਰ ਆਏ ਨੇ। ਤਾਂ ਉਹਨਾਂ ਦੇ ਜਿਹੜੀ ਬਿਮਾਰੀ ਇਤਿਹਾਸ ਨੇ ਲੱਗੀ ਹੋਈ ਬਿਆਨ ਕੀਤੀ ਹੈ, ਪਾਰਕਿੰਸਨਸ ਦੀ ਬਿਮਾਰੀ, ਜੇ ਮੈਂ ਨਾਮ ਸਹੀ ਬੋਲ ਰਿਹਾ, ਕਹਿੰਦੇ ਜਿਸ ਦੇ ਵਿੱਚ ਸੁਰਤ ਨੂੰ, ਦਿਮਾਗ ਨੂੰ ਪਤਾ ਨਹੀਂ ਲੱਗਦਾ, ਬੰਦਾ ਜਿੱਥੇ ਬੈਠਾ ਏ ਸੌਂ ਜਾਂਦਾ ਏ, ਬੇਹੋਸ਼ ਹੋ ਜਾਂਦਾ ਏ, ਉਹਨੂੰ ਕੁਝ ਪਤਾ ਨਹੀਂ ਲੱਗਦਾ, ਉਹ ਕਦੋਂ ਮੈਂਟਲੀ ਬੇਹੋਸ਼ ਦੀ ਹਾਲਤ ਵਿੱਚ ਚਲਿਆ ਜਾਂਦਾ ਏ। ਇਹ ਬਿਮਾਰੀ ਸੀ। ਪਰ ਹੁਣ ਉਹ ਤੇ ਗੁਰਬਾਣੀ ਦੇ ਅਰਥ ਕੀਤੇ ਨੇ, ਗੁਰਬਾਣੀ ਦੇ ਨਾਲ ਜੁੜੇ ਹੋਏ ਸੀ। ਫਿਰ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਜੀ ਉਹ ਤੇ ਬਾਣੀ ਪੜ੍ਹਦਾ ਏ, ਉਹਨੂੰ ਤੇ ਕੋਈ ਬਿਮਾਰੀ ਲੱਗਣੀ ਹੀ ਨਹੀਂ ਚਾਹੀਦੀ, ਉਹਨੂੰ ਤੇ ਐ ਹੋਣਾ ਹੀ ਨਹੀਂ ਚਾਹੀਦਾ ਸੀ, ਉਹਨੂੰ ਕਿਵੇਂ ਬਿਮਾਰੀ ਲੱਗ ਗਈ? ਨਾ ਭਾਈ, ਸਰੀਰਕ ਰੂਪ ਦੇ ਵਿੱਚ ਭਾਵੇਂ ਅਸੀਂ ਬਾਣੀ ਪੜ੍ਹਦੇ ਹਾਂ ਭਾਵੇਂ ਨਹੀਂ ਪੜ੍ਹਦੇ, ਸਰੀਰਕ ਦੁੱਖ ਕੋਈ ਵੀ ਆ ਸਕਦਾ ਏ, ਪਰ ਜਿਹੜੇ ਬਾਣੀ ਪੜ੍ਹਦੇ ਨੇ ਮਾਨਸਿਕ ਤੌਰ ਤੇ ਉਹਨਾਂ ਨੂੰ ਨਾ ਸਰੀਰਕ ਨਾ ਕੋਈ ਮਾਨਸਿਕ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ। ਇਹਨੂੰ ਬੜੇ ਧਿਆਨ ਦੇ ਵਿੱਚ ਸਮਝਿਓ। ਕਈ ਵਾਰ ਨਾ ਆਪਾਂ ਬਖਰੇਵਾਂ, ਆਪਾਂ ਭੁਲੇਖਾ ਖਾ ਜਾਂਦੇ ਹਾਂ ਕਿ ਬਾਣੀ ਪੜ੍ਹਨ ਵਾਲਾ ਮਨੁੱਖ ਤੇ ਭਾਈ ਉਹਨੂੰ ਤੇ ਕੁਝ ਨਹੀਂ ਹੋਣਾ ਚਾਹੀਦਾ। ਨਾ, ਜਿਹੜੇ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਦੁੱਗਣਾ ਸਹਾਰਨਾ ਪੈਂਦਾ ਏ, ਕਿਉਂਕਿ ਉਹ ਕਿਸੇ ਨੂੰ ਦੁੱਖ ਨਹੀਂ ਦੇ ਸਕਦੇ, ਖੁਦ ਸਹਾਰਨਾ ਸਿੱਖ ਜਾਂਦੇ ਨੇ, ਉਹ ਬੁਰੇ ਨਹੀਂ ਬਣ ਸਕਦੇ। ਜੇ ਸਾਹਮਣੇ ਵਾਲਾ ਇਨਸਾਨ ਅਹੰਕਾਰੀ ਹੈ ਤਾਂ ਗੁਰਬਾਣੀ ਪੜ੍ਹਨ ਵਾਲਾ ਇਨਸਾਨ ਥੋੜ੍ਹਾ ਅਹੰਕਾਰੀ ਹੋ ਕੇ ਉਹਦਾ ਜਵਾਬ ਦੇਵੇਗਾ ਨਾ, ਉਹ ਤੇ ਇਹੀ ਕਰੇਗਾ ਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਉਹ ਤੇ ਉੱਥੇ ਪਿਆਰ ਵੰਡੇਗਾ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਿਹਾ, ਕੋਈ ਆਖੇ ਭੂਤ ਨਾ ਕੋ ਕਹੈ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਿਸੇ ਨੇ ਭੂਤ ਨਾ ਕਿਹਾ, ਬੇਤਾਲਾ ਕਿਹਾ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਅੱਗੇ ਲੋਕਾਂ ਨੂੰ ਥੋੜ੍ਹਾ ਕਿਹਾ ਭੂਤ ਨਾ ਬੇਤਾਲਾ, ਨਾ, ਨਹੀਂ ਕਿਹਾ। ਤਾਂ ਗੁਰੂ ਪਾਤਸ਼ਾਹ ਦੀ ਬਾਣੀ, ਅੱਜ ਦੇ ਮੈਂ ਸ਼ਲੋਕ ਤੇ ਆ ਜਾਵਾਂ। ਕਬੀਰ ਐਸਾ ਏਕ ਆਦ, ਜੋ ਜੀਵਤ ਮਿਰਤਕ ਹੋਏ। ਕਹਿੰਦੇ ਦੁਨੀਆ ਵਿੱਚ ਇੱਕ ਅੱਧਾ ਵਿਰਲਾ ਇਨਸਾਨ ਹੈ ਜਿਹੜਾ ਆਤਮਿਕ ਤੌਰ ਤੇ ਆਪਣੀਆਂ ਬੁਰਾਈਆਂ ਨੂੰ ਮਾਰ ਕੇ ਖਤਮ ਕਰ ਲੈਂਦਾ ਏ, ਆਤਮਿਕ ਤੌਰ ਤੇ ਅੰਦਰੋਂ ਸੱਚਾ ਹੋ ਜਾਂਦਾ ਏ। ਕਹਿੰਦੇ ਫਿਰ ਨਿਰਭਉ ਹੋਏ ਕੇ ਗੁਣ ਰਵੈ ਜਤ ਪੇਖੋਂ ਤਤ ਸੋਏ। ਕਹਿੰਦੇ ਫਿਰ ਬਿਨਾਂ ਕਿਸੇ ਡਰ ਤੋਂ ਉਹ ਸੱਚ ਦਾ ਆਨੰਦ, ਸੱਚ ਨੂੰ ਆਪਣੇ ਜੀਵਨ ਦੇ ਵਿੱਚ ਮਾਣਦਾ ਹੈ, ਅਕਾਲ ਪੁਰਖ ਪਰਮਾਤਮਾ ਦੇ ਪਿਆਰ ਦੇ ਵਿੱਚ ਭਿੱਜ ਜਾਂਦਾ ਹੈ ਤੇ ਉਹਦਾ ਸੰਸਾਰ ਤੇ ਆਉਣਾ ਵੀ ਸਫਲ ਹੋ ਜਾਂਦਾ ਏ ਤੇ ਉਹਦਾ ਸੰਸਾਰ ਦੇ ਵਿੱਚ ਰਹਿਣਾ ਵੀ ਸਫਲ ਹੋ ਜਾਂਦਾ ਏ, ਉਹਦਾ ਸੰਸਾਰ ਤੋਂ ਜਾਣਾ ਵੀ ਸਫਲ ਹੋ ਜਾਂਦਾ ਏ। ਉਹਦਾ ਜੀਵਨ ਬੜਾ ਵਡਭਾਗਾ ਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡਾ ਆਉਣਾ, ਸਾਡਾ ਵੀ ਸੰਸਾਰ ਦੇ ਵਿੱਚ ਜਿਉਣਾ ਬੈਠਣਾ, ਸੰਸਾਰ ਦੇ ਵਿੱਚ ਜਿੰਨੇ ਵੀ ਸਵਾਸ ਮਿਲੇ ਨੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਅਨੁਸਾਰ ਹੋ ਜਾਣ, ਸੱਚ ਦੇ ਆਧਾਰ ਤੇ ਸਾਡਾ ਜੀਵਨ ਹੋ ਜਾਵੇ, ਤਾਂ ਹੀ ਇਹ ਜੀਵਨ ਸਫਲ ਹੈ। ਨਹੀਂ ਤੇ ਫਿਰ ਭਾਈ ਕਿੰਨੇ ਆਏ ਤੇ ਕਿੰਨੇ ਗਏ, ਉਹਦਾ ਫਿਰ ਕੋਈ ਲਾਭ ਨਹੀਂ। ਗੁਰੂ ਪਾਤਸ਼ਾਹ ਕਹਿੰਦੇ। ਆਪ ਸਭ ਦਾ ਬਹੁਤ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ।